ਆਪ ਜੀਆਂ ਦਾ ਮੇਰੇ ਯੂਟਿਊਬ ਚੈਨਲ ਉੱਤੇ ਸਵਾਗਤ ਹੈ। ਆਪ ਨੇ ਇਸ ਨੂੰ ਸਬਸਕ੍ਰਾਈਬ ਵੀ ਕਰਨਾ ਤੇ ਜੇ ਚੰਗਾ ਲੱਗੇ ਤਾਂ ਸ਼ੇਅਰ ਕਰਨਾ। ਇਹ ਨਾਈਟ ਸਟਰੀਟ ਦਾ ਵਿਊ ਹੈ। ਇਹਦੇ ਉੱਤੇ ਅਸੀਂ ਅੱਜ ਨਗਰ ਕੀਰਤਨ ਵਿਸਾਖੀ ਦੇ ਲਈ ਵੈਨਕੂਵਰ ਨੂੰ ਜਾ ਰਹੇ ਹਾਂ। ਇਹ ਰਸਤੇ ਦਾ ਸੀਨ ਤੁਹਾਨੂੰ ਦਿਖਾ ਰਹੇ ਹਾਂ। ਅੱਜ ਮੌਸਮ ਬੜਾ ਸੁਹਾਵਣਾ ਹੈ, ਸੂਰਜ ਨਿਕਲਿਆ ਹੋਇਆ ਹੈ। ਸਾਰੇ ਹੀ ਇਹ ਗੱਡੀਆਂ ਜੋ ਜਾ ਰਹੀਆਂ ਹਨ, ਉੱਧਰ ਨੂੰ ਹੀ ਜਾ ਰਹੀਆਂ ਹਨ। ਰੌਸ ਸਟਰੀਟ ਤੋਂ ਨਗਰ ਕੀਰਤਨ ਸ਼ੁਰੂ ਹੋਣਾ। ਅੱਜ ਮੌਸਮ ਬੜਾ ਵਧੀਆ ਹੈ। ਆਲੇ ਦੁਆਲੇ ਬੱਦਲ ਵੀ ਹਨ, ਦੂਰੀ ਤੇ ਦਿਖਾਈ ਦੇ ਰਹੇ ਹਨ। ਅੱਗੇ ਪਹਾੜਾਂ ਉੱਤੇ ਬਰਫ਼ ਦੇ ਪਈ ਹੋਈ ਵੀ ਦਿਖਾਈ ਦੇ ਰਹੀ ਹੈ। ਇਹ ਆਲੇ ਦੁਆਲੇ ਦਾ ਹੈ, ਇੱਥੇ ਦਰਿਆ ਵੀ ਵਗ ਰਿਹਾ ਹੈ, ਉਹਦੇ ਉੱਪਰ ਦੀ ਅਸੀਂ ਲੰਘ ਰਹੇ ਹਾਂ ਇਸ ਵਕਤ। ਫੈਕਟਰੀਆਂ ਚੋਂ ਧੂੰਆਂ ਨਿਕਲ ਰਿਹਾ ਹੈ। ਸਾਹਮਣੇ ਬੱਦਲ ਦਿਖਾਈ ਦੇ ਰਹੇ ਹਨ। ਬੜਾ ਸੋਹਣਾ ਦ੍ਰਿਸ਼ ਹੈ। ਅੱਜ ਨਗਰ ਕੀਰਤਨ ਤੇ ਖੂਬ ਰੌਣਕ ਹੋਏਗੀ। ਆਪ ਜੀਆਂ ਨੂੰ ਵੀ ਇਹ ਸਭ ਕੁਝ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਜੋ ਜੁੜੇ ਰਹਿਣਾ ਮੇਰੇ ਇਸ ਚੈਨਲ ਨਾਲ।
ਉਹ ਕਹਿੰਦੇ ਸੀ ਵੀ ਜੇ ਤੁਸੀਂ ਪਾਰਕ ਕਰਤੀ ਨਾ ਉੱਥੇ, ਕਈ ਵਾਰੀ ਕੋਈ ਮੂਹਰੇ ਕਾਰ ਲਾ ਜਾਂਦਾ, ਜਿਹੜਾ ਉਹਨਾਂ ਦਾ ਗੇਟ ਹੈ।
ਇਸ ਵਕਤ ਅਸੀਂ ਕਿੰਗ ਰੋਡ ਉੱਤੇ ਚੱਲ ਰਹੇ ਹਾਂ। ਨਗਰ ਕੀਰਤਨ ਵੈਨਕੂਵਰ ਲਈ ਵਧ ਰਹੇ ਹਾਂ। ਇਹ ਸਾਰਾ ਸੀਨ ਜਿਹੜਾ ਹੈ ਸੜਕ ਦੇ ਉੱਤੇ ਹੈ। ਆਲੇ ਦੁਆਲੇ ਦਾ ਮਾਹੌਲ ਆਪ ਜੀ ਨੂੰ ਦਿਖਾ ਰਹੇ ਹਾਂ। ਅੱਗੇ ਤੋਂ ਮੌਸਮ ਬਹੁਤ ਵਧੀਆ ਹੋਇਆ ਹੋਇਆ ਹੈ, ਸੂਰਜ ਨਿਕਲਿਆ ਹੋਇਆ ਹੈ। ਕੁਝ ਦੂਰੀ ਤੇ ਬੱਦਲ ਵੀ ਦਿਖਾਈ ਦੇ ਰਹੇ ਹਨ, ਨਾਲ ਪਹਾੜਾਂ ਉੱਤੇ ਬਰਫ਼ ਦਿਖ ਰਹੀ ਹੈ। ਬੜਾ ਸੁਹਾਵਣਾ ਦ੍ਰਿਸ਼ ਹੈ। ਅੱਜ ਖੂਬ ਰੌਣਕਾਂ ਹੋਣਗੀਆਂ ਨਗਰ ਕੀਰਤਨ ਤੇ, ਉਹਦੇ ਅੰਸ਼ ਵੀ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਉਮੀਦ ਹੈ ਆਪ ਜੀਆਂ ਨੂੰ ਇਹ ਸਭ ਬਹੁਤ ਵਧੀਆ ਲੱਗੇਗਾ। ਦੇਖਦੇ ਰਹਿਣਾ ਇਸ ਤਰ੍ਹਾਂ ਦੇ ਪ੍ਰੋਗਰਾਮਾਂ ਨੂੰ। ਧੰਨਵਾਦ ਜੀ। ਵੈਨਕੂਵਰ ਦਾ ਨਗਰ ਕੀਰਤਨ ਵਿਸਾਖੀ ਦੇ ਮੌਕੇ ਉੱਤੇ ਫਰੇਜ਼ਰ ਰੋਡ ਤੇ ਵੈਨਕੂਵਰ ਵਿਖੇ ਚੱਲ ਰਿਹਾ ਹੈ, ਜਿਸ ਦੀ ਅਗਵਾਈ ਵੈਨਕੂਵਰ ਪੁਲਿਸ ਦੇ ਮੋਟਰਸਾਈਕਲ ਵਾਲੇ ਕਰ ਰਹੇ ਹਨ। ਉਹਨਾਂ ਦੇ ਪਿੱਛੇ ਸਿੱਖ ਮੋਟਰਸਾਈਕਲ ਕਲੱਬ ਵੱਲੋਂ ਵੀ ਅਗਵਾਈ ਕੀਤੀ ਜਾ ਰਹੀ ਹੈ। ਇਸ ਵਕਤ ਆਪ ਜੀ ਦੇ ਸਾਹਮਣੇ ਵੈਨਕੂਵਰ ਪੁਲਿਸ ਵਾਲੇ ਨੇ, ਪਿੱਛੇ ਇਹਨਾਂ ਦੇ ਸਿੱਖ ਮੋਟਰਸਾਈਕਲ ਜਥਾ ਚੱਲ ਰਿਹਾ ਹੈ।
ਉਹਨਾਂ ਦੇ ਨਾਲ ਹੀ ਇਹਨਾਂ ਦੇ ਪਿੱਛੇ ਪਿੱਛੇ ਸੰਗਤ ਆ ਰਹੀ ਹੈ। ਸੰਗਤ ਦੇ ਨਾਲ ਆਪਣੇ ਪਿੱਛੇ ਮਹਾਰਾਜ ਸਾਹਿਬ ਦੀ ਸਵਾਰੀ ਨੂੰ ਲੈ ਕੇ ਵੱਡੀ ਗੱਡੀ ਆ ਰਹੀ ਹੈ ਅਤੇ ਨਾਲ ਮੇਰੇ ਸਾਥੀ ਮਨਮੋਹਨ ਸਿੰਘ, ਮਨਮੋਹਨ ਕੁਮਾਰ ਗਰੇਵਾਲ ਸਾਹਿਬ, ਮਿਸਟਰ ਜੈਨ ਇਸ ਨਗਰ ਕੀਰਤਨ ਦਾ ਆਨੰਦ ਲੈ ਰਹੇ ਹਾਂ। ਆਪ ਜੀਆਂ ਨੂੰ ਇਹਦੀਆਂ ਝਲਕੀਆਂ ਪੇਸ਼ ਕਰ ਰਹੇ ਹਾਂ। ਆਹ ਮੈਂ ਖੜ੍ਹਾ ਹਾਂ, ਪਿੱਛੇ ਬਚਨ ਸਿੰਘ ਜੀ ਹਨ, ਨਾਲ ਸਾਈਡ 'ਤੇ ਸੋਮਰਾਜ ਸਾਹਿਬ, ਮਨਮੋਹਨ ਸ਼ਰਮਾ ਜੀ ਇਸ ਨਗਰ ਕੀਰਤਨ ਨੂੰ ਇੰਜੋਏ ਕਰ ਰਹੇ ਹਨ। ਆਹ ਸਿੱਖ ਪਗੜੀ ਸੈਂਟਰ ਵਾਲੇ, ਖਾਲਸਾ ਸਿੱਖ ਪਗੜੀ ਵਾਲੇ ਪਗੜੀਆਂ ਬੰਨ੍ਹ ਰਹੇ ਹਨ। ਆਪ ਜੀ ਨੂੰ ਜੋ ਵੀ ਸੰਗਤ ਇੱਥੇ ਆਈ ਹੈ, ਫ੍ਰੀ ਪੱਗਾਂ ਦਾ ਲੰਗਰ ਲਾਇਆ ਹੋਇਆ ਹੈ ਇਹਨਾਂ ਨੇ।
ਵੈਨਕੂਵਰ ਵਿਖੇ ਫਰੇਜ਼ਰ ਵੇ 56 ਐਵਨਿਊ ਦੇ ਕ੍ਰੋਸਿੰਗ ਉੱਤੇ ਚਾਹ ਪਾਣੀ, ਪਕੌੜਿਆਂ ਤੇ ਸਕੰਜਵੀ ਦਾ ਲੰਗਰ ਚੱਲ ਰਿਹਾ ਹੈ। ਇਸ ਲੰਗਰ ਦੀ ਸੇਵਾ ਸਰਦਾਰ ਸੁਖਜੀਤ ਸਿੰਘ ਦੇ ਪਰਿਵਾਰ ਦੇ ਨਾਲ ਨਾਲ ਹੋਰ ਦੋਸਤਾਂ ਮਿੱਤਰਾਂ ਦੀ ਸਹਾਇਤਾ ਦੇ ਨਾਲ ਚਲਾਇਆ ਜਾ ਰਿਹਾ ਹੈ। ਇਸ ਦਾ ਲੋਕੀ ਆਨੰਦ ਲੈ ਰਹੇ ਹਨ ਨਗਰ ਕੀਰਤਨ ਦੇ ਉੱਤੇ। ਨਾਲ ਹੀ ਆਪਣੇ ਭੈਣ ਭਰਾ ਸੇਵਾ ਕਰ ਰਹੇ ਹਨ। ਇੱਥੇ ਹੀ ਨਾਲ ਸਾਡੇ ਦੋਸਤ ਮਿੱਤਰ ਆਏ ਹੋਏ ਹਨ, ਜੋ ਕਿ ਇਸ ਨੂੰ ਦੇਖ ਰਹੇ ਹਨ, ਇੰਜੋਏ ਕਰ ਰਹੇ ਹਨ। ਆਪ ਸਭ ਲਈ ਇਹ ਦਿਖਾ ਰਹੇ ਹਾਂ ਕਿ ਕਿਵੇਂ ਜਗ੍ਹਾ ਜਗ੍ਹਾ ਇੱਥੇ ਲੰਗਰ ਲੱਗੇ ਹੋਏ ਹਨ। ਆਹ ਮੇਰੇ ਦੋਸਤ ਬੈਠੇ ਹਨ, ਇਹ ਵੀ ਇੱਥੇ ਇੰਜੋਏ ਕਰ ਰਹੇ ਹਨ ਨਗਰ ਕੀਰਤਨ ਨੂੰ। ਸਪੈਸ਼ਲੀ ਬਹੁਤ ਵਧੀਆ ਚੱਲ ਰਿਹਾ ਹੈ ਲੰਗਰ, ਲੋਕੀ ਬਹੁਤ ਖੁਸ਼ ਨੇ ਇਸ ਨੂੰ ਦੇਖ ਕੇ ਅਤੇ ਇੰਜੋਏ ਕਰ ਰਹੇ ਹਨ ਇਸ ਨੂੰ ਸਾਰੇ ਹੀ ਨਗਰ ਕੀਰਤਨ ਨੂੰ। ਹੁਣ ਵਾਪਸੀ ਉੱਤੇ ਗੁਰਦੁਆਰਾ ਸਾਹਿਬ ਰੌਸ ਸਟਰੀਟ 'ਤੇ ਜਾਣ ਲਈ ਨਗਰ ਕੀਰਤਨ ਇੱਥੋਂ ਦੀ ਲੰਘ ਰਿਹਾ ਹੈ।